ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਜੀ ਬਹੁਤ ਹੀ ਟੇਸਟੀ ਅਨਾਰਦਾਣੇ ਤੇ ਪੁਦੀਨੇ ਦੀ ਚਟਨੀ, ਕਿਉਂਕਿ ਗਰਮੀ ਬਹੁਤ ਪੈ ਰਹੀ ਹੈ ਤੇ ਇਹੋ ਜਿਹੀ ਗਰਮੀ ਵਿੱਚ ਆਪਣਾ ਕਈ ਵਾਰੀ ਰੋਟੀ ਖਾਣ ਨੂੰ ਮਨ ਨਹੀਂ ਕਰਦਾ। ਤੇ ਤੁਸੀਂ ਇਹ ਚਟਨੀ ਬਣਾਓਗੇ ਤੇ ਜਿੱਥੇ ਤੁਸੀਂ ਇੱਕ ਰੋਟੀ ਖਾਣੀ, ਉੱਥੇ ਦੋ ਰੋਟੀਆਂ ਖਾਓਗੇ, ਤੁਹਾਡੀ ਭੁੱਖ ਵੀ ਵਧੇਗੀ ਤੇ ਹਾਜ਼ਮਾ ਵੀ ਠੀਕ ਹੋਏਗਾ। ਇਸ ਕਰਕੇ ਅੱਜ ਆਪਾਂ ਗਰਮੀ ਵਾਸਤੇ ਸਪੈਸ਼ਲ ਅਨਾਰਦਾਣੇ ਤੇ ਪੁਦੀਨੇ ਦੀ ਚਟਨੀ ਬਣਾ ਕੇ ਤਿਆਰ ਕਰਾਂਗੇ, ਜੋ ਕਿ ਬਹੁਤ ਹੀ ਆਸਾਨੀ ਨਾਲ ਤਿਆਰ ਹੋ ਜਾਂਦੀ ਹੈ। ਇਹ ਚਟਨੀ ਅੱਜ ਆਪਾਂ ਕੁੰਡੀ ਡੰਡੇ ਵਿੱਚ ਬਣਾਵਾਂਗੇ। ਇਹਨੂੰ ਆਪਾਂ ਮਿਕਸੀ 'ਚ ਨਹੀਂ ਬਣਾਉਣਾ, ਕੁੰਡੀ ਡੰਡੇ 'ਚ ਬਣਾਵਾਂਗੇ। ਜੋ ਚਟਨੀ ਦਾ ਸਵਾਦ ਕੁੰਡੀ ਡੰਡੇ 'ਚ ਆਉਂਦਾ ਹੈ, ਉਹ ਮਿਕਸੀ 'ਚ ਨਹੀਂ ਆਉਂਦਾ। ਤੇ ਇਹ ਸਾਰਾ ਸਮਾਨ ਹੈ ਜੋ ਆਪਾਂ ਚਟਨੀ ਵਾਸਤੇ ਆਪਾਂ ਨੂੰ ਚਾਹੀਦਾ ਹੈ, ਸਾਰਾ ਰੈਡੀ ਕੀਤਾ ਹੈ। ਇਹਦੇ ਵਿੱਚ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ ਤੇ ਉਹਨਾਂ ਨੂੰ ਮੈਂ ਬਰੀਕ ਕੱਟ ਲਿਆ ਹੈ। ਇੱਕ ਕਟੋਰੀ ਪੁਦੀਨਾ ਹੈ, ਇਹਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਰੱਖ ਲਿਆ ਹੈ। ਇਹ ਕਾਲਾ ਨਮਕ ਹੈ, ਇਹ ਸੇਂਧਾ ਨਮਕ ਹੈ। ਇਹ 2 ਚਮਚੇ ਮੈਂ ਅਨਾਰਦਾਨੇ ਦਾ ਪਾਊਡਰ ਲਿਆ ਹੈ। ਇਹ ਸਾਬਤ ਅਨਾਰਦਾਨਾ ਸੀ, ਇਹਦਾ ਮੈਂ ਪਾਊਡਰ ਬਣਾ ਕੇ ਰੱਖਿਆ ਸੀ, ਇਹ ਉਹੀ ਮੈਂ 2 ਚਮਚੇ ਲੈ ਲਏ ਨੇ। ਤਿੰਨ ਹਰੀਆਂ ਮਿਰਚਾਂ ਤੇ ਥੋੜ੍ਹੀ ਜਿਹੀ ਮੈਂ ਸ਼ੱਕਰ ਲੈ ਲਈ ਹੈ। ਅੱਧਾ ਚਮਚ ਕਾਲੀ ਮਿਰਚ ਤੇ ਅੱਧਾ ਚਮਚ ਜੀਰਾ ਹੈ। ਤੇ ਸਭ ਤੋਂ ਪਹਿਲਾਂ ਜੀ ਆਪਾਂ ਇਹਦੇ ਵਿੱਚ ਇਹ ਅਨਾਰਦਾਨਾ ਪਾ ਦਾਂਗੇ। ਇਹਦੇ ਨਾਲ ਹੀ ਹੁਣ ਆਪਾਂ ਇਹ ਕਾਲੀ ਮਿਰਚ ਤੇ ਥੋੜ੍ਹਾ ਜੀਰਾ ਇਹ ਪਾ ਦਾਂਗੇ। ਇਹਨਾਂ ਨੂੰ, ਕਾਲੀ ਮਿਰਚ ਨੂੰ ਆਪਾਂ ਥੋੜ੍ਹਾ ਜਿਹਾ ਦਰਦਰਾ ਕੁੱਟ ਲਵਾਂਗੇ, ਨਾਲ ਹੀ ਅਨਾਰਦਾਨੇ ਨੂੰ। ਚਟਨੀ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹਨੂੰ ਇਸ ਤਰ੍ਹਾਂ ਕੁੱਟ ਕੇ ਬਿਲਕੁਲ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। 1-2 ਚਮਚ ਆਪਾਂ ਇਹਦੇ ਵਿੱਚ ਹੁਣ ਪਾਣੀ ਐਡ ਕਰਦੇ ਹਾਂ। ਕਾਲੀ ਮਿਰਚ ਤੇ ਜੀਰਾ ਆਪਣਾ ਇਹਦੇ ਵਿੱਚ ਦਰਦਰਾ ਕੁੱਟਿਆ ਗਿਆ ਹੈ। ਅਨਾਰਦਾਨਾ ਤੇ ਆਪਣਾ ਪਹਿਲਾਂ ਹੀ ਪੀਸਿਆ ਹੋਇਆ ਸੀ। ਹੁਣ ਇਹਦੇ ਵਿੱਚ ਆਪਾਂ 2 ਚਮਚ ਪਾਣੀ ਦੇ ਪਾਵਾਂਗੇ। ਇਹਨੂੰ ਇਸ ਤਰ੍ਹਾਂ ਘੁਮਾ ਲਵਾਂਗੇ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਆਪਾਂ ਪੁਦੀਨਾ ਪਾ ਕੇ ਤੇ ਉਹਨੂੰ ਕੁੱਟਾਂਗੇ। ਇਹਨੂੰ ਇਸ ਤਰ੍ਹਾਂ ਤੁਸੀਂ ਘੁਮਾ ਲੈਣਾ ਹੈ। ਜੇ ਆਪਣੇ ਕੋਲੋਂ ਸਾਬਤ ਅਨਾਰਦਾਨਾ ਹੁੰਦਾ, ਤੁਸੀਂ ਪਹਿਲਾਂ ਉਸ ਅਨਾਰਦਾਨੇ ਨੂੰ ਸਾਫ਼ ਕਰਕੇ ਇੱਕ ਦੋ ਵਾਰੀ ਧੋ ਕੇ ਤੁਸੀਂ ਫਿਰ ਉਹਨੂੰ ਕੁੱਟਣਾ ਹੈ, ਕਿਉਂਕਿ ਉਹਦੇ ਵਿੱਚ ਜੇ ਕੋਈ ਕਿਰਕ ਜਾਂ ਮਿੱਟੀ ਹੋਏਗੀ ਤਾਂ ਸਾਫ਼ ਹੋ ਜਾਏਗਾ। ਤੇ ਇਸ ਤਰ੍ਹਾਂ ਉਹਨੂੰ ਕੁੱਟ ਕੇ ਹਲਕਾ ਜਿਹਾ ਉਹਦੇ ਵਿੱਚ ਵੀ ਪਾਣੀ ਪਾਉਣਾ ਹੈ ਤੇ ਇਸ ਤਰ੍ਹਾਂ ਇੱਕ ਪੇਸਟ ਜਿਹੀ ਤਿਆਰ ਕਰ ਲੈਣੀ ਹੈ। ਹੁਣ ਇਹਦੇ ਵਿੱਚ ਜੀ ਆਪਾਂ ਪਾਵਾਂਗੇ ਇਹ ਵਾਲਾ ਪੁਦੀਨਾ। ਤੁਸੀਂ ਚਾਹੋ ਤਾਂ ਇਹਨੂੰ ਕੱਟ ਕੇ ਵੀ ਪਾ ਸਕਦੇ ਹੋ, ਚਾਹੋ ਤਾਂ ਇਹਨੂੰ ਸਾਬਤ ਵੀ ਪਾ ਸਕਦੇ ਹੋ, ਕਿਉਂਕਿ ਇਹ ਬਹੁਤ ਹੀ ਸੌਫਟ ਹੁੰਦਾ ਹੈ ਤੇ ਬੜੀ ਆਸਾਨੀ ਨਾਲ ਕੁੱਟਿਆ ਜਾਂਦਾ ਹੈ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਸਾਰਾ ਪੁਦੀਨਾ ਇਹਦੇ 'ਚ ਐਡ ਕਰਾਂਗੇ। ਇਸ ਟਾਈਮ ਤੇ ਤੁਸੀਂ ਚਾਹੋ ਤੇ ਇਹਦੇ ਵਿੱਚ ਥੋੜ੍ਹਾ ਧਨੀਆ ਤੇ ਅਦਰਕ ਵੀ ਐਡ ਕਰ ਸਕਦੇ ਹੋ, ਪਰ ਮੈਂ ਅੱਜ ਇਹ ਇਕੱਲਾ ਹੀ ਪੁਦੀਨੇ, ਪਿਆਜ਼ ਤੇ ਅਨਾਰਦਾਨੇ ਦੀ ਚਟਨੀ ਬਣਾ ਰਹੀ ਹਾਂ। ਇਸ ਕਰਕੇ ਮੈਂ ਇਹਦੇ ਵਿੱਚ ਹੋਰ ਕੁਝ ਵੀ ਐਡ ਨਹੀਂ ਕਰਨਾ, ਕਿਉਂਕਿ ਇਸ ਚਟਨੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਹੁਣ ਅਸੀਂ ਪੁਦੀਨੇ ਨੂੰ ਕੁੱਟ ਲਿਆ ਹੈ। ਆਹ ਦੇਖੋ ਜੀ, ਕਿਸ ਤਰ੍ਹਾਂ ਇਹਦੀ ਬਰੀਕ ਪੇਸਟ ਬਣ ਗਈ ਹੈ ਤੇ ਖੁਸ਼ਬੂ ਬਹੁਤ ਪਿਆਰੀ ਆਣ ਡਈ ਹੈ। ਤੇ ਹੁਣ ਆਪਾਂ ਇਹ ਪਿਆਜ਼ ਪਾਵਾਂਗੇ। ਪਿਆਜ਼ ਤੁਸੀਂ ਬਰੀਕ ਕੱਟਣਾ ਹੈ ਤਾਂ ਕਿ ਆਰਾਮ ਨਾਲ ਇਹਦੇ ਵਿੱਚ ਕੁੱਟ ਹੋ ਜਾਣ। ਥੋੜ੍ਹੇ ਥੋੜ੍ਹੇ ਕਰਕੇ ਪਿਆਜ਼ ਆਪਾਂ ਐਡ ਕਰਾਂਗੇ।
ਜਦੋਂ ਇਹ ਕੁੱਟੇ ਜਾਣਗੇ, ਫਿਰ ਆਪਾਂ ਐਡ ਕਰਾਂਗੇ। ਇਹਦੇ ਵਿੱਚ ਆਪਾਂ ਮਿਰਚ ਤੇ ਨਮਕ ਲਾਸਟ ਵਿੱਚ ਐਡ ਕਰਾਂਗੇ, ਕਿਉਂਕਿ ਜਦੋਂ ਅਸੀਂ ਇਹਨੂੰ ਕੁੱਟਣਾ ਹੈ, ਛਿੱਟਾ ਫਿਰ ਅੱਖਾਂ ਵਿੱਚ ਨਾ ਪਵੇ, ਇਸ ਕਰਕੇ ਤੁਸੀਂ ਮਿਰਚ ਲਾਸਟ ਵਿੱਚ ਐਡ ਕਰਨੀ ਹੈ। ਇਸ ਤਰ੍ਹਾਂ ਕਰਕੇ ਆਪਾਂ ਪਿਆਜ਼ ਕੁੱਟ ਕੇ ਬਰੀਕ ਕਰਦੇ ਹਾਂ। ਪਿਆਜ਼ ਵੀ ਆਪਣਾ ਕੁੱਟਿਆ ਗਿਆ ਹੈ, ਆਹ ਦੇਖੋ। ਹੁਣ ਆਪਾਂ ਇਹਦੇ ਵਿੱਚ ਕਰਦੇ ਹਾਂ ਜੀ ਮਿਰਚ ਐਡ ਤੇ ਨਮਕ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਸਵਾਦ ਅਨੁਸਾਰ ਨਮਕ। ਮੈਂ ਅੱਧੇ ਚਮਚੇ ਤੋਂ ਥੋੜਾ ਘੱਟ ਨਮਕ ਲਿਆ ਹੈ, ਥੋੜਾ ਜਿਹਾ ਮੈਂ ਕਾਲਾ ਨਮਕ ਪਾਵਾਂਗੀ। ਇਸ ਦੇ ਨਾਲ ਥੋੜੀ ਜਿਹੀ ਮੈਂ ਸ਼ੱਕਰ ਐਡ ਕਰਾਂਗੀ ਤੇ ਨਾਲ ਹੀ ਇਹ ਮਿਰਚਾਂ। ਇਹਨਾਂ ਨੂੰ ਵੀ ਤੁਸੀਂ ਬੜੇ ਆਰਾਮ ਨਾਲ ਕੁੱਟਣਾ ਹੈ ਤਾਂ ਕਿ ਕੋਈ ਛਿੱਟ ਅੱਖ 'ਚ ਨਾ ਪੈ ਜਾਵੇ। ਬਸ ਇਸ ਤਰ੍ਹਾਂ ਇਹਨਾਂ ਨੂੰ ਘੁਮਾਉਂਦੇ ਹੋਏ ਤੁਸੀਂ ਚੰਗੀ ਤਰ੍ਹਾਂ ਕੁੱਟ ਲੈਣਾ ਹੈ। ਬਸ ਇਸ ਤਰ੍ਹਾਂ ਦੇਖੋ ਕਿੰਨੀ ਸੋਹਣੀ ਚਟਨੀ ਬਣ ਕੇ ਆਪਣੀ ਤਿਆਰ ਹੋਈ ਹੈ। ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਘੱਟ ਵੱਧ ਕਰ ਸਕਦੇ ਹੋ, ਕਿਉਂਕਿ ਮਿਰਚ ਬਹੁਤ ਜ਼ਿਆਦਾ ਹੀ ਲੈ ਰਹੀ ਸੀ, ਕੂਲੀ ਸੀ ਮਿਰਚ। ਆਪਾਂ ਇਹ ਘਰੋਂ ਹੀ ਤੋੜੀ ਸੀ, ਇੱਕਦਮ ਹੀ ਮਿੰਟਾਂ ਵਿੱਚ ਹੀ ਦੇਖੋ ਸੌਫਟ ਹੋ ਗਈ ਹੈ ਬੜੀ ਜਲਦੀ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਚਟਪਟੀ ਅਨਾਰਦਾਣੇ ਤੇ ਪਿਆਜ਼ ਤੇ ਪੁਦੀਨੇ ਦੀ ਚਟਨੀ ਬਣ ਕੇ ਬਿਲਕੁਲ ਰੈਡੀ ਹੈ। ਮਿਰਚ ਪਾਉਣ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਹੀ ਘੋਟ ਲੈਣਾ ਹੈ, ਜ਼ਿਆਦਾ ਤੇਜ਼ ਨਹੀਂ ਕੁੱਟਣਾ ਚਟਨੀ ਨੂੰ, ਨਹੀਂ ਤਾਂ ਛਿੱਟਾ ਆਪਣੀ ਅੱਖਾਂ ਵਿੱਚ ਪੈ ਸਕਦਾ ਹੈ। ਬਸ ਲਓ ਜੀ, ਬਹੁਤ ਹੀ ਆਪਣੀ ਟੇਸਟੀ ਚਟਨੀ ਬਣ ਕੇ ਤਿਆਰ ਹੈ। ਇਹਨੂੰ ਆਪਾਂ ਦਰਦਰਾ ਜਿਹਾ ਹੀ ਰੱਖਾਂਗੇ, ਬਾਹਲਾ ਬਰੀਕ ਨਹੀਂ ਕਰਨਾ। ਹੁਣ ਕਰਦੇ ਹਾਂ ਜੀ ਇਹਨੂੰ ਆਪਾਂ ਸਰਵ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਅਨਾਰਦਾਣੇ, ਪੁਦੀਨੇ ਤੇ ਪਿਆਜ਼ ਦੀ ਚਟਨੀ ਬਣ ਕੇ ਬਿਲਕੁਲ ਰੈਡੀ ਹੈ, ਜੋ ਕਿ ਬੜੀ ਆਸਾਨੀ ਨਾਲ, ਬੜੇ ਸਿੰਪਲ ਤਰੀਕੇ ਨਾਲ ਆਪਾਂ ਬਣਾਈ ਹੈ ਤੇ ਬਣ ਵੀ ਬਹੁਤ ਜਲਦੀ ਗਈ ਆ। ਦੇਖੋ ਜੀ, ਕਿੰਨੀ ਸੋਹਣੀ ਬਣੀ ਆਪਣੀ ਚਟਨੀ। ਇਹ ਖਾਣ ਵਿੱਚ ਵੀ ਬਹੁਤ ਟੇਸਟੀ ਹੈ ਤੇ ਬਹੁਤ ਜ਼ਿਆਦਾ ਚਟਪਟੀ ਹੈ। ਤੁਸੀਂ ਕਿਸੇ ਵੀ ਸਬਜ਼ੀ ਜਾਂ ਦਾਲ ਦੇ ਨਾਲ ਇਹਨੂੰ ਖਾ ਸਕਦੇ ਹੋ। ਇਹ ਖਾ ਕੇ ਤੁਹਾਡੀ ਭੁੱਖ ਵੀ ਵਧੇਗੀ, ਕਿਉਂਕਿ ਗਰਮੀਆਂ ਦੇ ਦਿਨ ਆ, ਕਈ ਵਾਰੀ ਆਪਾਂ ਨੂੰ ਭੁੱਖ ਘੱਟ ਲੱਗਦੀ ਹੈ ਤੇ ਇਹਨੂੰ ਬਣਾ ਕੇ ਖਾਵਾਂਗੇ ਤੇ ਸਾਡੀ ਭੁੱਖ ਵੀ ਵਧੇਗੀ ਤੇ ਸਾਡਾ ਇਹਦੇ ਨਾਲ ਹਾਜ਼ਮਾ ਵੀ ਠੀਕ ਰਹੇਗਾ। ਇਹ ਸੀ ਮੇਰਾ ਤਰੀਕਾ ਚਟਨੀ ਬਣਾਉਣ ਦਾ। ਤੇ ਤੁਸੀਂ ਇਹਨੂੰ ਸਬਜ਼ੀ ਤੋਂ ਬਿਨਾਂ ਵੀ ਗਰਮ ਗਰਮ ਫੁਲਕਾ ਬਣਾਓ, ਉਸ ਤੇ ਘਿਓ ਲਗਾਓ ਤੇ ਉੱਪਰ ਚਟਨੀ ਰੱਖ ਕੇ ਖਾਓ ਤੇ ਫਿਰ ਇਹਦਾ ਖਾਣ ਦਾ ਬਹੁਤ ਜ਼ਿਆਦਾ ਟੇਸਟ ਆਉਂਦਾ ਹੈ। ਬਿਨਾਂ ਸਬਜ਼ੀ ਤੋਂ ਵੀ ਇਹ ਚਟਨੀ ਦੇ ਨਾਲ ਤੁਸੀਂ ਰੋਟੀ ਖਾ ਸਕਦੇ ਹੋ। ਇਹ ਸੀ ਮੇਰਾ ਤਰੀਕਾ ਚਟਨੀ ਬਣਾਉਣ ਦਾ। ਤੁਸੀਂ ਵੀ ਇਸ ਤਰ੍ਹਾਂ ਇਹਨੂੰ ਆਪਣੇ ਘਰ ਮੇਰੇ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਚਟਨੀ ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।